ਪੰਜਾਬ ਦੇ ਲੋਕਾਂ ਨੇ ਇਹ ਗੱਲ ਸਾਬਿਤ ਕਰਤੀ ਕਿ ਉਹ ਸਿੱਖ ਇਤਿਹਾਸ ਨੂੰ ਨਹੀਂ ਜਾਣਨਾ ਚਾਹੁੰਦੇ। ਜਿਹੜੇ ਸਾਡੇ ਵਰਗੇ ਇਹ ਗੱਲਾਂ ਕਰਦੇ ਹਨ ਕਿ ਚੰਗੀਆਂ ਪੋਸਟਾਂ, ਚੰਗੀਆਂ ਵੀਡੀਓ ਬਣਨੀ ਚਾਹੀਦੀਆਂ ਹਨ, ਕਿਉਂਕਿ ਪੰਜਾਬ ਦੇ ਲੋਕੀ ਦੇਖਣਾ ਚਾਹੁੰਦੇ ਹਨ, ਤੇ ਅੱਜ ਪੰਜਾਬ ਦੇ ਲੋਕਾਂ ਨੇ ਇਹ ਗੱਲ ਸਾਬਿਤ ਕਰਤੀ ਕਿ ਅਸੀਂ ਨਹੀਂ ਦੇਖਣਾ ਚਾਹੁੰਦੇ। ਜਿਹੜੇ ਇਹ ਗੱਲਾਂ ਕਰਦੇ ਹਨ ਕਿ ਬਈ ਫਲਾਨਾ ਬੰਦਾ ਲੱਚਰਤਾ ਫੈਲਾ ਰਿਹਾ, ਬੰਦ ਕਰ ਦੇ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਪੰਜਾਬ ਦੇ ਲੋਕਾਂ ਨੇ ਉਹਨਾਂ ਦੇ ਧੋਤੇ ਮੂੰਹ ਤੇ ਚਪੇੜ ਮਾਰੀ ਹੈ। ਕਹਿੰਦੇ ਅਸੀਂ ਤਾਂ ਲੱਚਰਤਾ ਵਾਲੀ ਵੀਡੀਓ ਦੇਖਾਂਗੇ, ਅਸੀਂ ਇਤਿਹਾਸ ਦੀ ਵੀਡੀਓ ਨਹੀਂ ਦੇਖਦੇ, ਸਾਨੂੰ ਤਾਂ ਆਹੀ ਚੀਜ਼ਾਂ ਪਸੰਦ ਹੈ, ਰੋਕ ਕੇ ਦਿਖਾਓ ਸਾਨੂੰ ਜੇ ਤੁਸੀਂ ਰੋਕ ਸਕਦੇ ਹੋ ਤਾਂ। ਇਹ ਕਹਿਣਾ ਹੈ ਪੰਜਾਬ ਦੇ ਲੋਕਾਂ ਦਾ। ਇਹ ਗੱਲਾਂ ਮੈਂ ਕਿਉਂ ਕਰ ਰਿਹਾ? 3 ਘੰਟੇ ਪਹਿਲੇ ਇੱਕ ਵੀਡੀਓ ਸਾਂਝੀ ਕੀਤੀ ਸੀ, ਜਿਹਦੇ ਵਿੱਚ ਸਿੱਖ ਇਤਿਹਾਸ ਨਾਲ ਜੁੜੇ ਹੋਏ ਸਵਾਲ ਜਵਾਬ ਸੀਗੇ। 500 ਲੋਕਾਂ ਨੇ ਵੀ ਉਸ ਵੀਡੀਓ ਨੂੰ ਨਹੀਂ ਦੇਖਿਆ, 500 ਵਿਊ ਵੀ ਉਸ ਵੀਡੀਓ ਨੂੰ ਨਹੀਂ ਆਏ। ਇੱਥੋਂ ਇਹ ਪਤਾ ਲੱਗਦਾ ਹੈ ਕਿ ਪੰਜਾਬ ਦੇ ਲੋਕ ਚੰਗੀਆਂ ਪੋਸਟਾਂ ਦੇਖਣਾ ਪਸੰਦ ਨਹੀਂ ਕਰਦੇ। ਲੇਕਿਨ ਸਾਡਾ ਕੰਮ ਹੈ ਕਿ ਅਸੀਂ ਚੰਗੀ ਚੀਜ਼ਾਂ ਲੈ ਕੇ ਆਈਏ, ਕੋਈ ਸਪੋਰਟ ਕਰੇ ਜਾਂ ਨਾ ਕਰੇ, ਚੰਗੀ ਚੀਜ਼ਾਂ ਅਸੀਂ ਪ੍ਰਮੋਟ ਕਰੀਏ, ਵੱਧ ਤੋਂ ਵੱਧ ਸ਼ੇਅਰ ਕਰੀਏ, ਵੱਧ ਤੋਂ ਵੱਧ ਤੁਹਾਡੇ ਸਾਹਮਣੇ ਲੈ ਕੇ ਆਈਏ। ਜੇ ਤੁਸੀਂ ਨਹੀਂ ਦੇਖ ਰਹੇ ਨਾ, ਇਹਦੇ ਵਿੱਚ ਤੁਹਾਡੀਆਂ ਕਮੀਆਂ ਨੇ। ਫਿਰ ਤੁਹਾਡੇ ਵਰਗੇ ਨਾ ਸਾਡੇ ਵਰਗਿਆਂ ਨੂੰ ਜਾਂ ਹੋਰ ਵੀਡੀਓ ਕ੍ਰੀਏਟਰ ਜਿਹੜੇ ਹੈਗੇ ਨੇ, ਉਹਨਾਂ ਨੂੰ ਕਹਿਣ ਦੇ ਹੱਕਦਾਰ ਨਹੀਂ ਹੈਗੇ, ਤੁਸੀਂ ਆਹ ਕੀ ਕਰ ਰਹੇ ਹੋ, ਉਹ ਕੀ ਕਰ ਰਹੇ ਹੋ। ਅਗਲੇ ਜੋ ਮਰਜ਼ੀ ਕਰਨ, ਤੁਹਾਡੇ ਕੋਲ ਕੀ ਰਾਈਟ ਹੈ? ਜੇ ਤੁਸੀਂ ਚੰਗੀ ਚੀਜ਼ਾਂ ਪ੍ਰਮੋਟ ਨਹੀਂ ਕਰਦੇ, ਇੱਥੇ ਗਲਤ ਤੁਸੀਂ ਹੋ, ਨਾ ਕਿ ਕੋਈ ਹੋਰ। ਖੈਰ, ਸ਼ੁਰੂਆਤ ਕਰਦੇ ਹਾਂ ਵੀਡੀਓ ਦੀ। ਪ੍ਰਜੋਤ ਸਿੰਘ ਜੀ, ਪਹਿਲਾ ਸਵਾਲ ਆਪ ਜੀ ਨੂੰ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਸੀਂ ਸੱਚਮੁੱਚ ਇਤਿਹਾਸ ਨੂੰ ਪਿਆਰ ਕਰਦੇ ਹੋ ਤਾਂ। ਜੇ ਲੱਚਰਤਾ ਨੂੰ ਪਿਆਰ ਕਰਦੇ ਹੋ, ਫਿਰ ਨਾ ਕਰਿਓ। ਮੇਰੇ ਵਰਗੇ ਨੂੰ ਗਲਤ ਸਾਬਿਤ ਕਰਕੇ ਦਿਖਾਓ ਜਿਹੜਾ ਬੋਲ ਰਿਹਾ। ਮੈਨੂੰ ਸ਼ੌਕ ਨਹੀਂ ਹੈ ਬੋਲਣ ਦਾ, ਪਰ ਜਦ ਤੁਸੀਂ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ ਨਾ, ਉਹਨਾਂ ਦੀ ਵੀਡੀਓ ਨੂੰ ਜੇ 3 ਘੰਟੇ ਦੇ ਵਿੱਚ ਦੇਖਿਆ ਜਾਵੇ, ਲੱਖਾਂ ਮਿਲੀਅਨ ਦੇ ਹਿਸਾਬ ਨਾਲ ਵਿਊ ਹੁੰਦੇ ਨੇ, ਤੇ ਸਾਡੇ 500 ਵਿਊ ਵੀ ਨਹੀਂ ਆ ਰਹੇ। ਲੱਖ ਦੀ ਲਾਹਨਤ ਹੈ ਉਹਨਾਂ ਲੋਕਾਂ ਤੇ ਜਿਹੜੇ ਲੋਕੀ ਵੀਡੀਓ ਨੂੰ ਦੇਖਦੇ ਨੇ ਪਰ ਸ਼ੇਅਰ ਨਹੀਂ ਕਰਦੇ। 500 ਵਿਊ ਆਏ, ਸ਼ੇਅਰ ਕਿੰਨੇ ਆਏ? 10। ਸ਼ੇਅਰ ਕਿੰਨੇ ਆਏ? 10। ਉਹ ਜਿਹੜੇ 500 ਵੀਰ ਜਿਨ੍ਹਾਂ ਨੇ ਵੀਡੀਓ ਦੇਖੀ, ਸ਼ੇਅਰ ਕਿਉਂ ਨਹੀਂ ਕੀਤੀ? ਸੋਚਣ ਵਾਲੀ ਗੱਲ ਹੈ। ਖੈਰ, ਪ੍ਰਜੋਤ ਸਿੰਘ ਜੀ, ਜਵਾਬ ਦਿਓ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਇਸ ਦਾ ਜਵਾਬ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਸੀ ਗੁਰੂ ਹਰਗੋਬਿੰਦ ਸਾਹਿਬ ਜੀ।
ਗੁਰੂ ਹਰਗੋਬਿੰਦ ਸਾਹਿਬ ਜੀ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ। ਤੇ ਪ੍ਰਜੋਤ ਸਿੰਘ, ਥੋੜਾ ਜ਼ੋਰ ਨਾਲ ਬੋਲਿਆ ਕਰੋ, ਠੀਕ ਹੈ? ਗੜਕਵੇਂ ਨਾਲ ਥੋੜੀ ਆਵਾਜ਼ ਨਿਕਲੇ ਤੁਹਾਡੀ, ਥੋੜੀ ਆਵਾਜ਼ ਘੱਟ ਹੈ। ਸੋ ਪ੍ਰੈਕਟਿਸ ਕਰਾ ਰਹੇ ਹਾਂ ਜੀ, ਬੱਚੇ ਨੂੰ ਜੋੜ ਰਹੇ ਹਾਂ। ਕੋਸ਼ਿਸ਼ ਹੈ ਸਾਡੀ ਕਿ ਬੱਚੇ ਨੂੰ ਚੰਗੇ ਪਾਸੇ ਲੈ ਕੇ ਆਈਏ। ਬਾਕੀ ਦੇਖੋ, ਜਿਵੇਂ ਜਿਵੇਂ ਬੱਚਾ ਵੱਡਾ ਹੋਏਗਾ, ਇਹਨੇ ਆਪ ਡਿਸਾਈਡ ਕਰਨਾ ਹੈ ਕਿ ਇਹਨੇ ਕਿਹੜੇ ਪਾਸੇ ਜਾਣਾ। ਅਸੀਂ ਤਾਂ ਚੰਗੇ ਪਾਸੇ ਲਾ ਰਹੇ ਹਾਂ, ਬਾਕੀ ਤੁਹਾਡੇ ਸਾਰਿਆਂ ਦੇ ਹੱਥ ਹੈ ਭਾਈ। ਤੁਸੀਂ ਚੰਗੀ ਚੀਜ਼ਾਂ ਨੂੰ ਪ੍ਰਮੋਟ ਕਰੋਗੇ, ਹਰ ਬੱਚਾ ਚਾਹੇਗਾ ਅਸੀਂ ਚੰਗੇ ਪਾਸੇ ਆਈਏ। ਜੇ ਤੁਸੀਂ ਚੰਗੀ ਚੀਜ਼ਾਂ ਨੂੰ ਪ੍ਰਮੋਟ ਕਰਨਾ ਬੰਦ ਕਰ ਦੋਗੇ, ਬੱਚੇ ਕਹਿਣਗੇ ਕੋਈ ਦੇਖਦਾ ਤਾਂ ਹੈ ਨਹੀਂ, ਚਲੋ ਅਸੀਂ ਵੀ ਵਲੌਗ ਬਣਾ ਲੈਂਦੇ ਹਾਂ, ਅਸੀਂ ਵੀ ਡਾਂਸਿੰਗ ਦੀ ਵੀਡੀਓ ਬਣਾ ਲੈਂਦੇ ਹਾਂ, ਭੰਗੜੇ ਦੀ ਵੀਡੀਓ ਬਣਾ ਲੈਂਦੇ ਹਾਂ, ਗੇਮਿੰਗ ਦੀ ਵੀਡੀਓ ਬਣਾ ਲੈਂਦੇ ਹਾਂ। ਖੈਰ, ਅਗਲਾ ਸਵਾਲ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ ਦਾ ਕੀ ਨਾਮ ਸੀ? ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ ਦਾ ਕੀ ਨਾਮ ਸੀ?
ਇਸ ਦਾ ਜਵਾਬ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਾਤਾ ਜੀ ਦਾ ਨਾਮ ਸੀ ਮਾਤਾ ਨਾਨਕੀ ਜੀ।
ਮਾਤਾ ਨਾਨਕੀ ਜੀ। ਅੱਛਾ, ਨਾਨਕੀ ਨਾਮ ਤੋਂ ਬੜਾ ਕਨਫਿਊਜ਼ਨ ਹੁੰਦਾ ਹੈ। ਬੇਬੇ ਨਾਨਕੀ ਵੱਖਰੇ ਨੇ, ਮਾਤਾ ਨਾਨਕੀ ਜੀ ਵੱਖਰੇ ਨੇ।
ਬੇਬੇ ਨਾਨਕੀ ਗੁਰੂ ਨਾਨਕ ਸਾਹਿਬ ਜੀ ਦੀ ਭੈਣ ਤੇ ਮਾਤਾ ਨਾਨਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ। ਅਗਲਾ ਸਵਾਲ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ? ਜਿਹਨਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਜੀ। ਪ੍ਰਜੋਤ ਸਿੰਘ ਜੀ।
ਇਸ ਦਾ ਜਵਾਬ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ ਸੀ।
ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ ਸੀ। ਠੀਕ ਹੈ ਜੀ, ਵਧਦੇ ਹਾਂ ਜੀ ਅਗਲੇ ਸਵਾਲ ਵੱਲ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੁਪਤਨੀ ਦਾ ਕੀ ਨਾਮ ਸੀ?
ਇਸ ਦਾ ਜਵਾਬ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਤਨੀ ਦਾ ਨਾਮ ਸੀ ਮਾਤਾ ਗੁਜਰੀ ਜੀ।
ਧੰਨ ਮਾਤਾ ਗੁਜਰੀ ਜੀ। ਅਗਲਾ ਸਵਾਲ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਿੰਨੇ ਬੱਚੇ ਸਨ ਤੇ ਉਹਨਾਂ ਦਾ ਕੀ ਨਾਮ ਸੀ? ਅੱਛਾ, ਕੁਝ ਵੀਰ ਭੈਣ ਕਹਿਣਗੇ ਤੁਸੀਂ ਜਵਾਬ ਜਲਦੀ ਜਲਦੀ ਦੇ ਰਹੇ ਹੋ, ਸਾਨੂੰ ਟਾਈਪ ਕਰਨ ਲੱਗੇ ਟਾਈਮ ਲੱਗਦਾ ਹੈ। ਉਹਨਾਂ ਨੂੰ ਬੇਨਤੀ ਹੈ, ਤੁਸੀਂ ਵੀਡੀਓ ਨੂੰ ਪਾਉਜ਼ ਕਰਕੇ ਵੀ ਜਵਾਬ ਦੇ ਸਕਦੇ ਹੋ ਜੀ। ਪ੍ਰਜੋਤ ਸਿੰਘ ਜੀ।
ਇਸ ਦਾ ਜਵਾਬ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇੱਕ ਸੁਪੁੱਤਰ ਸਨ ਤੇ ਉਹਨਾਂ ਦਾ ਨਾਮ ਸੀ ਜੀ ਗੁਰੂ ਗੋਬਿੰਦ ਸਿੰਘ ਜੀ।
ਹਾਂ, ਵਹਿ ਪ੍ਰਗਟਿਓ ਮਰਦ ਅਗੰਬੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਪੇ ਗੁਰ ਚੇਲਾ, ਆਪੇ ਗੁਰੂ ਆਪੇ ਚੇਲਾ ਹੈ। ਅਗਲਾ ਸਵਾਲ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਿੰਨੇ ਪੋਤੇ ਸਨ ਤੇ ਉਹਨਾਂ ਦੇ ਕੀ ਨਾਮ ਸਨ?
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਾਰ ਪੋਤੇ ਸਨ ਤੇ ਉਹਨਾਂ ਦੇ ਉਹਨਾਂ ਦੇ ਨਾਮ ਸਨ ਜੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਉਹਨਾਂ ਦੇ ਨਾਮ ਵੀ ਦੱਸੋ ਜੀ। Very good. ਚਲੋ, ਇੱਕ ਸਵਾਲ ਇਸੇ ਨਾਲ ਜੁੜਿਆ ਹੋਇਆ ਮੈਂ ਪੁੱਛ ਲੈਣਾ, ਦੋ ਸਵਾਲ ਨੇ ਵੈਸੇ, ਦੋਨੋਂ ਹੀ ਪੁੱਛ ਲੈਣਾ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀ?
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਸ੍ਰੀ ਪੌਂਟਾ ਸਾਹਿਬ ਵਿਖੇ ਹੋਇਆ ਸੀ।
ਪੌਂਟਾ ਸਾਹਿਬ ਵਿਖੇ ਹੋਇਆ ਸੀ। ਤੁਹਾਨੂੰ ਯਾਦ ਹੋਏਗਾ, ਪੌਂਟਾ ਸਾਹਿਬ ਜਾ ਕੇ ਆਪਾਂ ਕੁਝ ਵੀਰਾਂ ਨਾਲ ਗੱਲਬਾਤ ਕੀਤੀ ਸੀ।
ਹਾਂਜੀ।
ਤੇ ਉਹਨਾਂ ਨੇ ਕੀ ਦੱਸਿਆ ਸੀ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਜਨਮ ਕਿੱਥੇ ਹੋਇਆ ਸੀ?
ਗੁਰੂ ਕੇ ਮਹਿਲ ਅਨੰਦਪੁਰ ਸਾਹਿਬ।
ਉਹਨਾਂ ਨੇ ਇਹ ਕਿਹਾ ਸੀ ਕਿ ਅਨੰਦਪੁਰ ਸਾਹਿਬ ਹੋਇਆ ਕਿ ਜੋ ਕਿ ਗਲਤ ਜਵਾਬ ਹੈ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਜਨਮ ਹੋਇਆ ਸੀਗਾ ਜੀ ਪੌਂਟਾ ਸਾਹਿਬ ਵਿਖੇ। ਉਸ ਤੋਂ ਬਾਅਦ ਜਿਹੜੇ ਤਿੰਨ ਸਾਹਿਬਜ਼ਾਦੇ ਨੇ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀ?
ਇਹਨਾਂ ਦਾ ਜਨਮ ਜੀ ਗੁਰੂ ਕੇ ਮਹਿਲ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ ਸੀ।
ਗੁਰੂ ਕੇ ਮਹਿਲ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ। ਤੁਸੀਂ ਥੋੜਾ ਜਿਹਾ ਮੈਂ ਦੇਖਿਆ ਅੜ ਅੜ ਕੇ ਬੋਲਦੇ ਹੋ, ਥੋੜਾ ਜਿਹਾ ਘਬਰਾ ਜਾਂਦੇ, ਕੀ ਹੁੰਦਾ ਦੱਸੋ ਮੈਨੂੰ।
ਮੈਂ ਥੋੜਾ ਜਿਹਾ ਮਤਲਬ ਥੋੜਾ ਜ਼ਿਆਦਾ ਬੋਲਣ ਕਾ ਥੋੜਾ ਮੈਂ ਅੜ ਜਾਂਦਾ ਵਿੱਚ।
ਅੜ ਜਾਣਾ ਥੋੜਾ ਜਿਹਾ। ਬਈ ਦੇਖੋ, ਤੁਸੀਂ ਲਾਈਕ ਕਰਿਆ ਕਰੋ ਵੱਧ ਤੋਂ ਵੱਧ, ਬੱਚੇ ਦੀ ਹਿੰਮਤ ਵਧੇ, ਕਿਉਂਕਿ ਜਦ ਨਾ ਦੇਖਦਾ ਨਾ ਮੈਨੂੰ ਦੱਸਦਾ ਹੈ, ਕਿਉਂਕਿ ਜੇ ਤੁਸੀਂ ਦੇਖ ਰਹੇ ਹੋ ਜਿਹੜੇ ਸਵਾਲ ਜਵਾਬ ਦੇ ਪੋਸਟਰ ਹੁੰਦੇ ਨਾ, ਉਹ ਇਹ ਆਪ ਤਿਆਰ ਕਰਦਾ ਹੈ, ਆਪ ਹੀ ਰਿਸਰਚ ਕਰਦਾ ਹੈ, ਆਪ ਹੀ ਐਡਿਟ ਕਰਦਾ ਹੈ ਤੇ ਆਪ ਹੀ ਅਪਲੋਡ ਕਰਦਾ ਹੈ। ਫਿਰ ਜਦੋਂ ਉਹ ਪੜ੍ਹਦਾ ਹੈ ਨਾ ਕਿ 100 ਲਾਈਕ ਵੀ ਨਹੀਂ ਆਏ, ਤਾਂ ਬੜਾ ਮਨ ਦੁਖਦਾ। ਬੱਚਾ ਕਹਿੰਦਾ, ਯਾਰ ਇੰਨੀ ਮਿਹਨਤ ਕਰਦਾ ਮੈਂ ਤੇ ਕੋਈ ਸ਼ੇਅਰ ਹੀ ਨਹੀਂ ਕਰਦਾ। ਇਹ ਚੀਜ਼ ਨੂੰ ਬੜਾ ਮਨ ਨੂੰ ਬੱਚੇ ਦੇ ਠੇਸ ਪਹੁੰਚਦੀ ਹੈ, ਗਲਤ ਸਮਝੋ। ਜਦ ਇਹ ਦੇਖਦਾ ਕਿ ਇਹ ਗੇਮਿੰਗ ਦੀ ਵੀਡੀਓ ਇਹਦੇ ਸਾਹਮਣੇ ਆਉਂਦੀ ਹੈ, ਕਹਿੰਦਾ ਪਾਪਾ ਫਲਾਣੇ ਬੰਦੇ ਨੇ, ਕੀ ਹੈ ਉਹਦਾ ਨਾਂ, ਸੌਰਵ ਜੋਸ਼ੀ, ਕਹਿੰਦਾ ਸੌਰਵ ਜੋਸ਼ੀ ਨੇ ਵੀਡੀਓ ਪਾਈ ਪਾਪਾ, ਮੈਨੂੰ ਦੱਸਿਆ ਬੇਟੇ ਨੇ, ਕਹਿੰਦਾ ਸੌਰਵ ਜੋਸ਼ੀ ਨੇ ਵੀਡੀਓ ਪਾਈ, 1 ਘੰਟੇ 'ਚ 1 ਮਿਲੀਅਨ ਪਾਰ, ਆਪਣੇ 3 ਘੰਟੇ 'ਚ 500 ਵਿਊ ਵੀ ਨਹੀਂ ਹੋਏ।
ਤਰਾਸਦੀ ਵਾਲੀ ਗੱਲ ਹੈ, ਇਹ ਤੋਂ ਮਨ ਫਿਰ ਬੱਚੇ ਦਾ ਡਾਊਨ ਹੁੰਦਾ ਹੈ। ਸੋ ਇਹਨੂੰ ਅਪ ਤੁਸੀਂ ਕਰਨਾ ਹੈ ਗੁਰੂ ਪਿਆਰਿਓ, ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਸੋ ਆਖਰੀ ਸਵਾਲ ਪ੍ਰਜੋਤ ਸਿੰਘ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਕਿੱਥੇ ਹੋਈ ਸੀ? ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿੱਥੇ ਸ਼ਹੀਦ ਕੀਤਾ ਗਿਆ ਸੀ?
ਇਸ ਦਾ ਜਵਾਬ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਿੱਲੀ ਚਾਂਦਨੀ ਚੌਕ ਵਿਖੇ ਸ਼ਹੀਦ ਕੀਤਾ ਗਿਆ ਸੀ।
ਹਾਂ, ਦਿੱਲੀ ਚਾਂਦਨੀ ਚੌਂਕ ਵਿਖੇ ਸ਼ਹੀਦ ਕੀਤਾ ਗਿਆ ਸੀਗਾ। ਲੋ ਜੀ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਸਾਡੀ ਗਲਤੀ ਸਾਡੇ ਧਿਆਨ 'ਚ ਜ਼ਰੂਰ ਲਿਆਇਓ ਤਾਂ ਕਿ ਸੁਧਾਰ ਕਰ ਸਕੀਏ। ਫਿਰ ਬੇਨਤੀ ਕਰਦੇ ਹਾਂ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਕਿਉਂਕਿ ਦੇਖੋ ਤੁਹਾਡੇ ਸ਼ੇਅਰ ਨਾਲ ਹਿੰਮਤ ਵੱਧਦੀ ਹੈ। ਕਈ ਲੋਕੀ ਕਹਿੰਦੇ ਨੇ ਬਈ ਇਹਨਾਂ ਨੂੰ ਪੈਸਾ ਬਣਦਾ ਹੈ। ਮੈਂ ਤੁਹਾਨੂੰ ਦੱਸ ਦਿੰਦਾ, ਸਾਡਾ ਜਿਹੜਾ ਚੈਨਲ ਹੈ Qaumi Soch Multimedia, ਉਹਦੀ ਐਡ ਬੰਦ ਕੀਤੀ ਹੋਈ ਹੈ। ਉੱਥੋਂ ਸਾਨੂੰ ਕੋਈ ਵੀ ਪੈਸਾ ਨਹੀਂ ਬਣਦਾ ਭਾਈ। ਸਾਡਾ ਅਰਨਿੰਗ ਸੋਰਸ ਇਹੀ ਹੈ, ਪਰ ਉੱਥੋਂ ਪੈਸਾ ਜਿਹੜਾ ਹੈ ਉਹ ਬਣਨਾ ਸਾਡਾ ਬੰਦ ਹੋ ਚੁੱਕਿਆ ਹੈ। ਮੈਂ ਕਈ ਵਾਰ ਬੇਨਤੀ ਕੀਤੀ ਹੈ ਕਿ ਜੇ ਕੋਈ ਐਕਸਪਰਟ ਬੰਦਾ ਹੈ ਜੋ YouTube team ਨਾਲ ਗੱਲ ਕਰਕੇ ਸਾਡੇ ਚੈਨਲ ਦੀ ਜਿਹੜੀ ਐਡ ਹੈ ਉਹ ਚਾਲੂ ਕਰਵਾ ਸਕਦਾ ਹੈ, ਤਾਂ ਭਾਈ ਜ਼ਰੂਰ ਕਰਵਾ ਦਿਓ। ਬਾਕੀ ਕੋਈ ਚੱਕਰ ਨਹੀਂ, ਜਿੰਨਾ ਹੈ ਅਸੀਂ ਕਰੀ ਜਾਵਾਂਗੇ, ਚੰਗੀ ਪੋਸਟ ਆ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਸਾਡਾ ਦੂਸਰਾ ਜਿਹੜਾ ਚੈਨਲ ਹੈ ਸੰਗਰੂਰ ਵਲੌਗਰ, ਉਹਦੀ ਐਡ ਚਾਲੂ ਹੈ ਭਾਈ, ਉਹਦੀ ਬੰਦ ਕਰਾਣੀ ਕਰਾ ਦਿਓ। ਹੋਰ ਕੀ ਕਹਿ ਸਕਦੇ ਹਾਂ, ਉਹਦੀ ਬੰਦ ਕਰਾਣੀ। ਦੇਖੋ, ਇਤਿਹਾਸ ਨਾਲ ਜੁੜੀ ਹੋਈ ਵੀਡੀਓ ਸਾਂਝੀ ਕਰਦੇ ਹਾਂ Qaumi Soch Multimedia ਤੇ, ਉਹਦੀ ਐਡ ਬੰਦ ਕਰ ਦਿੱਤੀ ਗਈ, ਤੇ ਸੰਗਰੂਰ ਵਲੌਗਰ ਤੇ ਵਲੌਗ ਸਾਂਝਾ ਕਰਦੇ ਹਾਂ, ਉਹਦੀ ਐਡ ਬੰਦ ਨਹੀਂ ਕੀਤੀ ਗਈ। ਤੇ ਤੁਸੀਂ ਇੱਥੋਂ ਆਈਡੀਆ ਲਾਓ ਕਿ ਚੱਲ ਕੀ ਰਿਹਾ ਸਮਾਜ ਦੇ ਵਿੱਚ। ਖੈਰ, ਤੋ ਸਪੋਰਟ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।